ਤੇਰੀ ਖੇਤ ਹੈਗਾ, ਤੂੰ
ਹਾਂ
ਹਾਂ,
ਕਹਿੰਦੇ ਫਲਾਣੇ ਦੀ ਮੱਕੀ ਚ ਹੈਗਾ,
ਹੂੰ,
ਹਾਂ ਹਾਂ ਹਾਂ
ਹੈਗਾ ਨਾ? ਅਗਲਾ ਅਗਲਾ ਕਹੂ ਫਲਾਣੇ ਦੀ ਮੱਕੀ ਚ ਆ।
ਗੱਲ ਜਮਾ ਸਹੀ ਆ ਬਈ ਤੇਰੀ।
ਤੂੰ ਕਹੇ ਭੈਣ ਦੀ ਲਾਨ, ਆਪਾਂ ਨੀ ਜਾਂਦੇ, ਲੈ ਡਾਉਣ ਨੀ ਜਾਂਦੇ।
ਹਾਂ
ਅਗਲਾ ਕੀ ਟਰਾਸਨ ਦਾ
ਖੋ ਘਰੇ ਜਾਊਗਾ।
ਹਾਂ, ਚੱਲ ਵੀ।
ਚੱਲ ਵੀ।
ਆ ਜਿਹੜਾ ਸ਼ੇਰ ਵਾਲੀ ਗੱਲ ਫੈਲੀ ਆ ਨਾ ਮਿੱਤਰੋ, ਇਹਦਾ ਫੈਕਟ ਚੈੱਕ ਕਰਕੇ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਕਲੀਅਰ ਕਰ ਦਾਂਗੇ ਕਿ ਸ਼ੇਰ ਕਿੱਥੇ ਜਾਂ ਲੱਭ ਲੈਣਾ ਅੱਜ, ਜਿੱਥੇ ਵੀ ਹੋਵੇ, ਜਿਹੜੇ ਮਰਜ਼ੀ ਪਿੰਡ ਜਾਣਾ ਪਵੇ ਸਾਨੂੰ, ਜਿੱਥੇ ਜਿੱਥੇ ਫੋਲੋ ਕਰਾਂਗੇ ਕੱਲੀ ਕੱਲੀ ਜਗ੍ਹਾ ਤੇ ਵੀ ਇੱਥੇ ਆ, ਇੱਥੇ ਆ, ਇੱਥੇ ਆ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਆਪਾਂ ਚੱਲੇ ਆਂਗੇ ਨਾ ਪਿੰਡ ਤੋਂ, ਪਹਿਲਾਂ ਆਪਾਂ ਜਾਵਾਂਗੇ ਬੜਬਰ ਕਣੀ, ਬੜਬਰ ਤੋਂ ਪਤਾ ਕਰਾਂਗੇ ਵੀ ਕਿੱਥੇ ਆ, ਫਿਰ ਗਾਹਾਂ ਦੀ ਗਾਹਾਂ ਅਗਲੇ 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 ਪਿੰਡ ਜਾ ਕੇ ਕੱਲਾ ਕੱਲਾ ਪਿੰਡ ਛਾਣ ਮਾਰ ਕੇ ਲੱਭ ਕੇ ਲੈ ਕੇ ਆਉਣਾ ਅੱਜ ਆਪਾਂ ਸ਼ੇਰ ਨੂੰ।
ਤਾ ਕੱਤਾ ਖਾਵੇ ਕੋਈ ਡੰਗਰ।
ਉਹ ਖਾਂਦਾ ਵੀ ਕੁਛ ਹੋਊ।
ਹੂੰ,
ਕੁੱਤੇ ਨੂੰ ਰੋਜ਼ ਫਿਰਦੇ ਨੇ, ਸੂਰ ਫਿਰਦੇ ਨੇ ਇੱਥੇ ਭੈਣ ਦੇ ਬਥੇਰੇ।
ਕੁੱਤੇ ਬਥੇਰੇ ਫਿਰਦੇ ਨੇ ਬਾਹਰ, ਰੋਜ਼ ਬਥੇਰੇ ਫਿਰਦੇ ਨੇ ਭੈਣ ਦੇ ਨੇ।
ਜੇ ਖਾਦਾ ਉਹ ਖੂਨ ਤਾਂ ਮਿਲੂ,
ਖੂਨ ਤਾਂ ਮਿਲੂ ਜੇ ਵੀ ਬਸ ਇਹ ਤਾਂ
ਕੋਈ ਖੂਨ ਨਾ ਹੱਡੀਆਂ ਪਈਆਂ ਹੋਣਗੀਆਂ।
ਹੱਡੀਆਂ ਪਈਆਂ ਆਉਣਗੀਆਂ।
ਉਹੀ ਲੋਕਾਂ ਨੂੰ ਵਹਿਮਾਂ ਚ ਪਾਇਆ ਹੋਇਆ ਜਾਂ ਬਾਹਰ ਨੇ ਫੋਟੋਆਂ ਬਾ ਲੋਕ ਗਾਹਾਂ ਜਵਾਕ
ਇਹ ਬਣਾਈ ਜਾਂਦੇ ਐਵੇਂ ਲੋਕਾਂ ਨੂੰ ਫੁੱਦੂ ਬਣਾਉਂਦੇ ਨੇ।
ਜਿਵੇਂ ਬਾਬਾ ਹਾਂ, ਇਹਦੇ ਤੇ ਇਹਦੇ ਉੱਤੇ ਤਾਂ ਦੇਖ ਕੇ ਐਂ ਲੱਗਦਾ ਵੀ ਬੜਾ ਦਹਿਸ਼ਤ ਦਾ ਮਾਹੌਲ ਹੋਊਗਾ।
ਆ ਇੱਥੇ ਪਾ ਕੇ
ਹੁਣ ਉਰੇ ਆਇਆ ਸਾਰੇ ਖੇਤਾਂ 'ਚ ਕੰਮ ਕਰਦੇ ਫਿਰਦੇ ਨੇ ਟੌਰ ਨਾਲ।
ਸਾਰੇ ਕਰਦੇ। ਉਹ ਇਹਦਾ ਉਹੀ ਨਾ ਜੀ
ਹੁਣ ਤੂੰ ਐਂ ਦੱਸ,
ਹਾਂਜੀ,
ਬਾਈ, ਮੈਂ ਤੈਨੂੰ ਦੱਸਾਂ ਗੱਲ, ਇਹ ਡਰਾਵਾ ਦਿੱਤਾ ਲੋਕ ਵੀ
ਜੇ ਕੋਈ ਇਹ-
ਹੂੰ,
ਉਹੀ ਜਵਾਕਾਂ ਨੂੰ ਡਰਾਈ ਜਾਂਦੇ ਲੋਕ ਜਿਹੜੇ ਖੇਤਾਂ 'ਚ ਰਹਿੰਦੇ, ਉਹ ਨਿਗਾਹ ਰੱਖੋ।
ਜੇ ਇਹੋ ਜਿਹਾ ਜਾਨਵਰ ਹੁੰਦਾ, ਲੋਕ ਖੇਤਾਂ 'ਚ ਕੰਮ ਕਰਦੇ ਆ?
ਨਹੀਂ ਕਰਨਾ ਆ ਤਾਂ ਇਹਦੇ ਟੌਰ ਨਾਲ ਤੇ ਚਾਰ ਪਾਈ ਜਾਂਦੇ ਨੇ
ਸਭ ਕਰਦੇ ਨੇ
ਸਾਰਾ ਮਗਰ
ਲੋਕ ਮੱਕੀ ਦਾ।
ਰਸਤਾ ਨੂੰ ਰਸਤਾ ਨੂੰ ਚੱਲਦੀਆਂ ਨੇ।
ਸਾਡੇ ਮਸ਼ੀਨ ਚਾਰ ਵਜੇ ਤੱਕ ਚੱਲਦੀ ਆ, ਤੜਕੇ ਚੱਲੀ ਗਈ ਆ।
ਦੋ ਕੁ ਬੰਦਿਆਂ ਨੇ ਸਾਡੇ ਅੜਾ ਦਿੱਤੀ, ਫਿਰ ਕਹਿੰਦੇ ਰਫਲਾਂ ਲੈ ਕੇ ਆਓ ਉੱਥੇ ਵੀ ਅਸੀਂ
ਹੂੰ,
ਉੱਥੇ ਆਈ ਦਾ ਗੱਲ ਭੈਣੀ ਰੋਡ ਤੇ ਆ ਜੀ।
ਚਾਰ ਪਾਉਂਦੇ ਆ।
ਅੱਛਾ,
ਐਵੇਂ ਫੋਕੋ ਪਾ ਦਿੱਤਾ ਮੈਂ।
ਇੱਕ ਨੇ ਉੱਥੇ ਉਹ ਨਾਲੇ ਦੇ ਘੇਰ ਲਿਆ, ਉਹ ਨਾਲੇ ਦੇ ਘੇਰ ਲਿਆ ਜਿਹੜਾ ਹਰੀਗੜ੍ਹ ਨੂੰ ਜਾਂਦਾ ਕੱਟੂ ਦੇ, ਉੱਡ ਗਿਆ ਸੂਰ ਵਿੱਚੋਂ ਮੱਕੀ ਦੇ ਕਹਿੰਦੇ ਇਹਦੇ ਚ ਉਹ ਚਿੱਟਾ ਉੱਥੇ ਉਹੀ ਲੋਕਾਂ ਨੇ
ਹੂੰ, ਅੱਛਾ,
ਫਿਰ ਭੇਡਾਂ ਬੱਕਰੀਆਂ ਵਾਲੇ ਉੱਥੇ ਰੋਹੀ 'ਚ ਬਹਿੰਦੇ ਨੇ ਦੂਰ ਸਾਡੇ,
ਰੌਲਾ ਪਾ
ਹਾਂ,
ਕੁੱਤਾ ਨਹੀਂ ਖਾਧਾ ਬਾਈ,
ਪਹਿਲਾਂ ਉਹਨਾਂ ਨੂੰ ਨਾ ਲੈ ਜੇ ਚੱਕ ਕੇ ਇੱਕ ਅੱਧੀ।
ਉੱਥੇ ਜਾਵੇ। ਹੂੰ,
ਆਪ ਆਂਦੇ ਰੋਜ਼ ਨਹਿਰ ਤੇ ਜਾਂਦੇ ਨੇ, ਨਹਿਰ ਤੇ ਖਾਵੇ ਬੱਕਰੀ।
ਅੱਧੇ ਮਹੀਨਾ ਹੋ ਗਿਆ ਇਹ ਗੱਲ ਹੋ ਗਈ।
ਉਹ ਚੂਹੇ ਬਿੱਲੇ ਨਾਲ ਉਹ ਕਿੱਥੋਂ ਬੱਕਰੇ ਇਹ ਤਾਂ ਬਈ ਉਹੀ ਇਹ ਚ ਵੀਡੀਓ ਚ ਬਣਦੇ ਨੇ ਪੈਸੇ, ਐਂ ਗੱਲ ਦੇ।
ਉਸੇ ਕਰਕੇ ਹੀ ਕਰਦੇ ਨੇਗੇ, ਜਾਂ ਐ ਹੋ ਸਕਦਾ ਵੀ ਕੋਈ ਕੁੱਤਾ ਹੀ ਆਇਆ, ਕੋਈ ਡਬਲ ਹੋਊਗਾ, ਉਹ ਫਿਰਦਾ ਹੋਊਗਾ।
ਕੁੱਤਾ ਤਾਂ ਆਮ ਹੀ ਦਿਖੇ ਬੰਦੇ ਨੂੰ।
ਜਾਂ ਤਾਂ ਉਹ ਫਿਰਦਾ ਬਾਈ, ਅਸੀਂ ਖੇਤ ਰਹਿੰਦੇ ਸਾਡੇ ਸਾਰਾ ਮੇਰੇ ਜਿੰਨਾ ਦੂਜੇ ਪਾਸੇ ਬਾਹਰ ਨਹੀਂ ਨਾ।
ਹੂੰ, ਹਾਂਜੀ,
ਉੱਥੇ ਭੈਣ ਚੋਦ ਕਹੇ ਤਾਂ ਦੇਖੀਏ ਵੀ ਜੇ ਉਹ ਹੋਵੇ ਉੱਥੇ ਵਿੱਚ।
ਹੂੰ
ਇੱਥੇ ਸਾਡੇ ਪਿੰਡ ਗਏ ਕੁੱਤੇ ਪਿੰਡ ਆ ਗਏ, ਉੱਧਰ ਸਾਡੇ ਖੇਤਾਂ ਕਣੀ ਕਣੀਆਂ ਬਾੜੇ, ਉਹ ਭੈਣ ਦੇ ਕੁੱਤੇ ਸਾਰੇ ਪਏ ਚ ਪਏ ਉਹਨੇ। ਮੈਂ ਹੁਣ ਵੀ ਆ।
ਹੂੰ। ਆ ਦੇਖੋ ਮਿੱਤਰੋ, ਜਿੱਥੋਂ ਦੀਆਂ ਵੀਡੀਓ ਪੈ ਰਹੀਆਂ ਨੇ ਨਾ, ਆ ਦੇਖੋ, ਆ ਸਾਰੇ ਲੋਕ ਐ ਸੜਕਾਂ ਤੇ ਬੈਠੇ ਨੇਗੇ, ਐ ਕੰਮ ਕਰੀ ਜਾਂਦੇ ਨੇ, ਖੇਤ ਨੇਗੇ। ਕੋਈ ਐ ਥੋੜੀ ਆ ਯਾਰ ਵੀ ਮੰਨ ਲਓ ਉਹੀ ਗੱਲ ਆ, ਉਹਨਾਂ ਨੂੰ ਹੀ ਲੱਗਦਾ ਜਿਨ੍ਹਾਂ ਨੇ ਵੀਡੀਓ ਪਾਉਣੀ ਹੈਗੀ ਵੀ ਸਾਡੇ ਚੀਤਾ ਆਇਆ, ਚੀਤਾ ਆਇਆ, ਚੀਤਾ ਆਇਆ, ਹੋਰ ਨੂੰ ਨਹੀਂ ਲੱਗਦਾ ਹੈਗਾ। ਆ ਦੇਖੋ, ਆ ਬਾਈ ਸਾਰੇ ਖੇਤੋਂ ਕੰਮ ਕਰਕੇ ਘਰਾਂ ਨੂੰ ਜਾ ਰਹੇ ਨੇਗੇ, ਕੋਈ ਖੇਤ ਜਾ ਰਿਹਾ ਹੈਗਾ, ਕੰਮ ਚੱਲ ਰਿਹਾ, ਕੋਈ ਜੀਰੀ ਲਾ ਰਿਹਾ, ਕੋਈ ਮੱਕੀ ਦਾ ਅਚਾਰ ਪਾ ਰਿਹਾ ਹੈਗਾ। ਕਿਤੇ ਡਰਾ ਕਿਤੇ ਅਹ, ਸੈਮ ਦਾ ਮਾਹੌਲ ਹੈ ਹੀ ਨਹੀਂ ਉਰੇ, ਜਿਵੇਂ ਵੀਡੀਓ 'ਚ ਬਣਾਇਆ ਗਿਆ ਹੈਗਾ। ਇਹੀ ਅਸਲੀ ਤੇ ਦੇਖਣ ਵਾਸਤੇ ਅਸੀਂ ਆਏ ਸੀਗੇ ਅੱਜ, ਇੱਥੇ ਦੇਖਿਆ ਗਿਆ ਸੀ। ਲੈ ਆ ਜਾਂਦਾ ਬਾਈ ਖੇਤ ਨੂੰ ਹਨਾ, ਇੱਥੇ ਸਭ ਤੋਂ ਪਹਿਲਾਂ ਦੇਖਿਆ ਗਿਆ ਸੀ ਨਾ ਜਸ਼ਨ ਵੀਰੇ, ਇੱਥੇ ਦੇਖਿਆ ਗਿਆ ਸੀ ਵੀ ਉਰੇ ਚੀਤਾ ਗਾ, ਉਰੇ ਚੀਤਾ ਗਾ।
ਹੂੰ, ਹਾਂ,
ਆ ਸਾਰੇ ਹੁਣ ਕੱਲਾ ਜਾਂਦਾ ਬਾਈ ਖੇਤ, ਆ ਕੱਲਾ ਬਾਈ ਆ ਆਉਂਦਾ ਖੇਤੋਂ।
ਇੱਕ ਤੁਹਾਡੇ ਪਿੰਡ ਕਹਿੰਦੇ ਚੀਤਾ ਦੇਖਿਆ ਗਿਆ ਸੀ, ਹੈਂ?
ਹਾਂਜੀ।
ਉਰੀ ਦੇਖਿਆ ਗਿਆ ਸੀਗਾ ਸ਼ੇਰ?
ਹਾਂ, ਐਸੇ ਇਲਾਕੇ 'ਚ ਸੀਗਾ।
ਉਹ ਹੈਗਾ ਵੀ ਹੈ ਕਿ ਨਹੀਂ?
ਸਭ ਤੋਂ
ਬਾਈ ਐ ਪੱਕਾ ਤਾਂ ਮੈਂ ਕਹਿ ਨਹੀਂ ਸਕਦਾ, ਸੁਣੀ ਸੁਣਾਈ ਮੈਂ ਗੱਲ ਕਰੀ ਜਾਂਦਾ ਤੁਹਾਡੇ ਵਾਂਗੂ।
ਹੂੰ
ਅੱਛਾ।
ਆਹ ਵੀਡੀਓ ਮੇਲਾ ਪਾਈ ਜਾਂਦੇ ਨੇ, ਅੱਜ ਧਨੌਲੇ ਦੱਸਦੇ ਨੇ, ਧਨੌਲੇ ਆ ਕਹਿੰਦੇ।
ਅੱਛਾ।
ਤਨਾਲੇ ਅੱਜ।
ਹਾਂ ਹਾਂ, ਆਹ ਗਾਹਾਂ ਆਹ ਕੱਸੀ ਟੱਪ ਕੇ ਮੂਹਰੇ ਗੁਰਦੁਆਰਾ ਆਊ, ਗਾਹਾਂ ਦੇਖਿਆ ਸੀ ਉਹ ਲੋਕਾਂ ਨੇ।
ਠੀਕ ਹੈ ਬਾਈ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਬਾਈ ਜੀ। ਸਾਨੂੰ ਉਰੇ ਚੀਤਾ ਤਾਂ ਮਿਲਿਆ ਨਹੀਂ, ਸਾਨੂੰ ਟੂਣਾ ਜ਼ਰੂਰ ਮਿਲ ਗਿਆ।
ਯਾਰ ਕਹੀ ਤੇ ਜਾਂਦੇ ਲੋਕ, ਸਾਡੇ ਬੰਦੇ ਤਾਂ ਮੰਨਦੇ ਨੀ।
ਮੰਨਦੇ ਨਹੀਂ ਬੰਦੇ।
ਜਦੋਂ ਆਪਾਂ ਬੈਠੇ ਪਈ ਦੇਖ ਲੈ।
ਅਸੀਂ ਯਾਰ ਉਧਰੋਂ ਭੱਠਲਾਂ ਤੋਂ ਵੀ ਪੁੱਛ ਕੇ ਆਏ ਆ, ਕਹਿੰਦੇ ਉਹ ਅਫਵਾਹ ਹੈ, ਕਹਿੰਦੇ ਵੀ ਉਹ ਨਹੀਂ, ਵੀ ਹੋਰ ਕੋਈ ਜਾਨਵਰ ਹੋ ਸਕਦਾ ਕੋਈ।
ਹਾਂ, ਮੈਂ ਨਾ ਤੈਨੂੰ ਫੋਟੋ ਦਿਖਾਉਣਾ ਇੱਕ, ਮੈਂ ਮੇਰੇ ਫੋਟੋ ਆਈ ਹੈ ਇੱਕ। ਉਹ ਸ਼ੇਰ ਨਹੀਂ ਹੈਗਾ ਸਾਡੇ ਭਾਈ, ਕੁਛ ਨਹੀਂ ਹੈਗਾ, ਇਹ ਕਿਤੇ ਤੱਕ ਗੱਲਾਂ ਨਹੀਂ ਬਸ।
ਹੂੰ ਮੱਲਾ ਫਵਾ ਤਾਂ
ਆ ਸ਼ੇਰ ਆ ਗਾ, ਦੇਖ ਲੈ ਉੱਥੇ ਆ ਸਾਹਮਣੇ ਆ ਜਾ, ਨਾਲ ਪਾਣੀ ਭਰ ਲਓ ਬਸ।
ਉਹ ਇਹਦਾ ਕੁੱਤਾ ਹੈ ਭੈਣ, ਉਰਾਂ ਕਰ ਲਾ, ਮੈਂ ਮੋਟਰਸਾਈਕਲ ਆਉਂਦਾ।
ਲੋਕ ਕਹਿੰਦਾ
ਦੇਖਿਆ ਬਈ,
ਆ ਫੋਟੋ ਆਈ, ਤੂੰ ਦੇਖ ਲਾ।
ਫੋਟੋ ਪਵਾ ਲੈਣੇ ਆਪਾਂ।
ਇਹ ਤਾਂ ਇਹ ਤਾਂ ਬਈ ਕਲੋਲ ਹੋ ਗਈ। ਇਹ ਤੋਂ ਡਰੀ ਜਾਂਦੇ ਸੀਗੇ ਲੋਕ। ਇਹ ਹੈ ਕੱਟੂ ਤੇ ਕਿ- ਕਿਹੜੇ ਪਿੰਡ ਦੀ ਹੱਦ ਹੈ ਵੀਰੇ ਇਹ?
ਭੈਣੀ ਦੀ।
ਭੈਣੀ ਤੇ ਕੱਟੂ ਦੀ ਹੱਦ ਹੈਗੀ ਇਹ ਭੈਣੀ ਰੋਡ।
ਮੈਂ
ਉਹ ਪਿੰਡ ਕੱਟੂ ਦੀ ਮੰਨਿਆ ਜਾਂਦਾ ਇਹ। ਆ ਦੇਖੋ, ਆ ਸੀਗਾ, ਮਾੜਾ ਮਾੜਾ ਦਿਖ ਰਿਹਾ ਹੋਊਗਾ ਤੁਹਾਨੂੰ। ਇਹ ਇਹ ਹੈਗਾ ਕੁੱਤਾ ਸ਼ੇਰ ਹੋਰੋਂ ਦਾ।
ਹਾਂ।
ਤਾਂ ਮਤਲਬ ਸਭ ਤੋਂ ਪਹਿਲਾਂ ਜੇ ਕਿ ਦੇਖਿਆ ਗਿਆ ਹੈਗਾ ਤਾਂ ਇਸੇ ਜਗ੍ਹਾ ਤੇ ਦੇਖਿਆ ਗਿਆ ਸੀ। ਦੇਖਿਆ ਕਿ ਮਤਲਬ ਅਫਵਾਹ ਉੱਡੀ ਸੀ ਜਿਹੜੀ, ਸਭ ਤੋਂ ਪਹਿਲਾਂ ਇਸੇ ਜਗ੍ਹਾ ਤੇ ਅਫਵਾਹ ਉੱਡੀ ਸੀਗੀ। ਆਹ ਬਾਈ ਦਾ ਬਾਣ ਆ ਗਿਆ ਉਰੇ, ਇਹ ਟੌਰ ਨਾ ਉਹ ਸਾਹਮਣੇ ਦੇਖੋ, ਉਹ ਮੱਕੀ ਕੁਤਰੀ ਜਾਂਦੇ ਨੇਗੇ, ਇੱਧਰ ਸਾਰੇ ਕੰਮ ਚੱਲੀ ਜਾਂਦਾ ਗਾ। ਜਿਵੇਂ ਵੀਡੀਓ ਬਣਾਈ ਸੀਗੀ ਬਈ ਬ- ਮੈਨੂੰ ਤਾਂ ਐ ਸੀ ਮਹਾ ਯਾਰ ਦੇ ਪਿੰਡ 'ਚ ਜਾਵਾਂਗੇ ਨਾ, ਪਿੰਡ 'ਚ ਨਹੀਂ ਖੇਤ 'ਚ ਜਾਵਾਂਗੇ ਪਿੰਡ ਦੇ, ਤਾਂ ਬੜਾ ਸਹਿਮ ਦਾ ਮਾਹੌਲ ਹੋਊਗਾ, ਲੋਕ ਡਾਂਗਾ ਸੋਟੀ ਚੱਕੀ ਕੰਮ ਕਰਦੇ ਹੋਣਗੇ ਖੇਤ, ਕਿਸੇ ਕੋਲ ਸੋਟੀ ਨਹੀਂ ਹੈਗੀ ਲੈ ਉਰੇ। ਤਾਂ ਸਾਰੇ ਕੰਮ ਧੰਦਾ ਆਪੋ ਆਪਣੇ ਲੱਗੇ ਨੇਗੇ, ਉਹੀ ਅਫਵਾਹ ਉਡਾਈ ਹੋਈ ਹੈਗੀ। ਉਹ ਗੱਲ ਵੀ ਫੈਕਟ ਆ ਗਿਆ ਬਈ ਜਸ਼ਨ, ਜੇ ਹੁੰਦਾ ਉਹ ਤਾਂ ਘੱਟੋ ਘੱਟ ਬੰਦੇ ਨੂੰ ਬੰਦੇ ਨੂੰ ਨਹੀਂ ਕੁੱਤੇ ਨੂੰ ਤਾਂ ਖਾਣੀ ਸੀ ਉਹਨੇ।
ਯਾਰ ਉਹ ਖਾਲੀ ਕਰ ਦਿੰਦਾ ਉਹ ਯਾਰ, ਭੈਣ ਬੰਦੇ ਨੂੰ ਖਾ ਜੇ ਭੈਣ ਪਰਾ ਕੇ।
ਹੋਰ।
ਇਹ ਤਾਂ ਲੋਕਾਂ ਦੇ ਪਤਾ ਕੀ ਗੱਲ ਆ, ਮੈਂ ਸੱਚੀ ਗੱਲ ਕਹਾਂ, ਗੱਲ
ਹੂੰ ਹੂੰ
ਹੂੰ।
ਕੀ ਹੈ, ਮੈਂ ਗੁਰਦੁਆਰੇ ਬੈਠਾ, ਸਾਦਾ ਦਾ ਮੁੰਡਾ ਮੈਂ,
ਹੂੰ ਹੂੰ
ਹਾਂ ਹਾਂ।
ਝੂਠ ਨਹੀਂ ਬੋਲਦਾ। ਆਪਾਂ ਆਪਾਂ ਤੇ ਦੀ ਗੱਲ ਬੁੱਝੀ ਵੀ ਤੂੰ ਕੀ ਹੈ, ਮੇਰਾ ਬੋਲ ਪਿੰਡ ਦੇ ਰੰਗ ਹੋ ਗਿਆ ਦੀ ਜੀ ਨੂੰ
ਹਾਂ।
ਹੂੰ
ਅੱਛਾ ਅੱਛਾ।
ਤਾਂ ਇਹ ਬੋਲ ਹੋ ਗਿਆ, ਇਹ ਤਾਂ ਛੋਟੇ ਮੁੱਖ ਬੋਲਦਾ ਸੀ।
ਹੂੰ
ਇਹ ਲੋਕਾਂ ਦੇ ਟ੍ਰਾਂਸਪੋਰਟ ਖੁੱਲਣ ਦੇ ਚਾਂਸ ਨੇ, ਇਹ
ਹੂੰ
ਹੂੰ।
ਲੋਕ ਕਹਿੰਦੇ ਡਰਾ ਨੇ ਤੇਰੀ ਖੇਤਾਂ ਦਾ, ਉਹ
ਹਾਂ
ਹਾਂ
ਕਹਿੰਦੇ ਫਲਾਣੇ ਦੀ ਮੱਕੀ ਚਾਗਾ
ਹੂੰ
ਹਾਂ ਹਾਂ
ਹੈਗਾ ਨਾ, ਅਗਲਾ ਅਗਲਾ ਕਹੂ ਫਲਾਨੇ ਦੀ ਮੱਕੀ ਚ ਉਹ
ਗੱਲ ਜਮਾ ਸਹੀ ਆ ਬਈ ਤੇਰੀ।
ਹਾਂ
ਕਹੇ ਭੈਣ ਦੀ ਲਾਣਾ, ਆਪਾਂ ਨੀ ਜਾਂਦੇ, ਲਵੇ ਲਾਉਣ ਨੀ ਜਾਂਦੇ। ਅਗਲਾ ਕੀ ਟ੍ਰਾਂਸਫਰ ਦਾ
ਖੋ- ਘਰੇ ਜਾਊਗਾ।
ਹਾਂ, ਚੱਲ ਬਈ।
ਚੱਲ ਵੀ ਗੱਲ ਗਲਤ।
ਸਕੀਮ ਤਾਂ ਮੈਨੂੰ ਲੱਗਦਾ ਇਹ ਹੈ ਯਾਰ,
ਹਾਂ, ਆਹ ਗੱਲ ਹੋ ਸਕਦੀ ਹੈ ਕਿ ਜਿਹੜੀ ਬਾਈ ਨੇ ਦੱਸੀ ਹੈਗੀ, ਬਾਈ ਦਾ ਕਹਿਣਾ ਸੀਗਾ।
ਇਹ ਸਕੀਮ ਆ ਆਹੀ ਨਿਕਲੂ ਗੱਲ, ਨਾ ਨਿਕਲੀ ਗੁਰਦੁਆਰੇ ਬੈਠੇ ਸਾਦਾ ਦਾ ਮੁੰਡੇ ਝੂਠ ਬੋਲ ਕੇ ਗਏ।
ਹਾਂ,
ਇਹੀ ਨਿਕਲੂ, ਦੇਖ ਲਈਏ ਅਫਵਾਹ ਉਡਾਈ ਹੋਈ ਹੈ ਕਿਸੇ
ਹਾਂ
ਗੱਲ ਇਹ ਇਹ ਗੱਲ ਇਹ ਆ ਕਿ ਵੀ ਜਿਵੇਂ ਖੇਤ 'ਚ ਫਿਰਦਾ ਨਾ ਕੋਈ, ਉੱਥੇ ਅਫਵਾਹ ਉਠਾ ਦੇ ਵੀ ਯਾਰ ਉਰੇ ਚੀਤਾ ਆਇਆ, ਚੀਤਾ ਆਇਆ, ਚੀਤਾ ਆਇਆ, ਅਗਲਾ ਖੇਤ ਜਾਊਗਾ ਨਹੀਂ ਡਰਦਾ, ਅਗਲਾ ਟਰਾਂਸਫਾਰਮਰ ਖੋਲ ਕੇ ਲੈ ਜਾਊ।
ਦੀ। ਹਾਂ, ਹੋਰ ਇਹ ਕੰਮ ਸਾਡੇ ਏਰੀਏ ਟਰਾਂਸਫਾਰਮ ਖੋਲਦੇ ਨੇ ਵੱਧ ਲੋਕ,
ਹਾਂ, ਖੋਲ ਕੇ ਲੈ ਆਹ ਕੰਮ।
ਹੂੰ ਹੁਣ ਐ ਮੰਨ ਕੇ ਚੱਲੋ ਆ ਤਿੰਨ ਚਾਰ ਪਿੰਡਾਂ 'ਚ ਅਫਵਾਹ ਉੱਡੀ ਹੋਈ ਆ, ਜੇ
ਚੋਰ ਬਹੁਤ ਨੇ।
ਹਾਂ
ਤਿੰਨਾਂ ਚਾਰਾਂ ਪਿੰਡਾਂ ਦੇ ਟਰਾਂ ਉਹ ਖੋਲਣੇ ਹੋਣ, ਬੰਦਾ ਲੱਖਪਤੀ ਹੋ ਕੇ ਜਾਊਗਾ ਘਰੇ।
ਹਾਂ ਹਾਂ ਹਾਂ।
ਹਾਂ।
ਲਓ ਵੀ ਮਿੱਤਰੋ, ਜਿੰਨਾ ਕੁ ਹੁਣ ਸਾਰੇ ਪਿੰਡਾਂ 'ਚ ਇੱਧਰ ਘੁੰਮੇ ਆਂਗੇ, ਬੜਬਰ, ਹਰੀਗੜ੍ਹ, ਭੱਠਲਾਂ ਤੇ ਆਪਣਾ ਭੈਣੀ, ਇਹ ਸਾਰੇ ਕੱਟੂ ਸਾਰੇ ਪਿੰਡਾਂ 'ਚ ਘੁੰਮੇ ਆਂਗੇ ਅੱਜ। ਹਰੇਕ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੇ ਸਿਆਣੇ ਬੰਦੇ ਤੋਂ ਰਿਵਿਊ ਲੈਤੇ ਨੇ, ਜਿਹੜੇ ਖੇਤਾਂ 'ਚ ਬੈਠੇ ਸੀ ਉਹਨਾਂ ਤੋਂ ਵੀ ਰਿਵਿਊ ਲੈਤੇ ਨੇਗੇ। ਕੁੱਲ ਮਿਲਾ ਕੇ ਸਿੱਟਾ ਇੰਨਾ ਕਾ ਕਿ ਇੱਥੇ ਕੁਝ ਨਹੀਂ ਹੈਗਾ, ਅਫਵਾਹ ਉਡਾਈ ਹੋਈ ਆ। ਤਿੰਨ ਚਾਰ ਗੱਲਾਂ ਹੋ ਸਕਦੀਆਂ ਨੇ ਫੈਕਟ ਦੇ ਆਧਾਰ ਦੇ ਉੱਤੇ। ਇੱਕ ਤਾਂ ਇਹ ਹੋ ਸਕਦਾ ਕਿ ਅਫਵਾਹ ਉਡਾ ਦਿਓ, ਲੋਕਾਂ ਨੇ ਖੇਤ ਜਾਣਾ ਨਹੀਂ, ਟਰਾਂਸਫਾਰਮ ਖੋਲ ਲਓ, ਹੋਰ ਚੋਰੀਆਂ ਕਰ ਲਓ, ਇਹ ਵੀ ਹੋ ਸਕਦਾ। ਕੋਈ ਹੋਰ ਵੀ ਫੈਕਟ ਹੋ ਸਕਦਾ ਇਹਦੇ ਪਿੱਛੇ ਜਿਹੜਾ ਅੱਗੇ ਜਾ ਕੇ ਸਾਹਮਣੇ ਆਵੇ। ਹੁਣ ਜਿੰਨਾ ਕੁ ਅਸੀਂ ਇੱਥੇ ਘੁੰਮੇ, ਕਹਿੰਦੇ ਸੀ ਹਰੀਗੜ੍ਹ, ਅਸੀਂ ਹਰੀਗੜ੍ਹ ਗਏ, ਉੱਥੇ ਕਹਿੰਦੇ ਧਨੌਲੇ ਹੈਗਾ, ਧਨੌਲੇ ਅਸੀਂ ਗਏ, ਉੱਥੇ ਕਹਿੰਦੇ ਉਹ ਪਰਾਂ ਨੂੰ ਲੰਘ ਗਏ। ਮਤਲਬ ਯਾਰ ਫੈਕਟ ਪਤਾ ਹੀ ਨਹੀਂ ਹੈਗੇ ਲੋਕਾਂ ਨੂੰ ਕਿ ਹੈ ਕੀ ਚੀਜ਼ ਆ, ਕਿੱਥੇ ਆ, ਕਿੱਥੇ ਨਹੀਂ। ਜਿੰਨੇ ਵੀ ਹਲੇ ਤੱਕ ਪਿੰਡਾਂ 'ਚ ਘੁੰਮੇ, ਪਹਿਲਾਂ ਤਾਂ ਉਹਨਾਂ ਦਾ ਇਹੀ ਹੁੰਦਾ ਸੀਗਾ ਕਿ ਵੀ ਲੋਕ ਵੀਡੀਓ ਬਣਾ ਕੇ ਫੁੱਦੂ ਬਣਾ ਰਹੇ ਨੇ ਲੋਕਾਂ ਦਾ। ਵੀ ਮੈਨੂੰ ਵੀ ਜਦੋਂ ਮੈਂ ਪਿੰਡ ਤੁਰਿਆ ਸੀ ਤਾਂ ਮੈਨੂੰ ਆਏ ਸੀ ਯਾਰ ਪਤਾ ਨਹੀਂ ਕਿੰਨਾ ਕੁ ਸਾਹਸ ਦਾ ਮਾਹੌਲ ਹੋਊਗਾ। ਤਾਂ ਉਹਨਾਂ ਦਾ ਰਿਵਿਊ ਇਹੀ ਸੀਗਾ ਕਿ ਬਈ ਕੁਝ ਨਹੀਂ ਹੈਗਾ। ਤੇ ਦੋ ਤਿੰਨ ਗੱਲਾਂ ਜਿਹੜੀਆਂ ਸਾਨੂੰ ਲੱਗੀਆਂ ਕਿ ਇਹ ਹੋਣੀਆਂ ਚਾਹੀਦੀਆਂ ਸੀ ਅਗਰ ਚੀਤਾ ਹੁੰਦਾ ਤਾਂ। ਪਹਿਲੀ ਤਾਂ ਕਿਸੇ ਨਾ ਕਿਸੇ ਬੰਦੇ ਤੇ ਉਹਨੇ ਹਮਲਾ ਕਰਨਾ ਸੀਗਾ, ਹਨਾ ਵੀਰੇ ਜਸ਼ਨ?
ਹੂੰ, ਬੰਦੇ ਤੇ ਹਮਲਾ ਕਰਦਾ, ਲਹੂ ਦੇ ਨਿਸ਼ਾਨ ਹੁੰਦੇ, ਜੇ ਕੁੱਤਾ ਵੀ ਖਾਂਦਾ ਤਾਂ ਵੀ ਲਹੂ ਦੇ ਨਿਸ਼ਾਨ ਹੁੰਦੇ, ਹੱਡੀਆਂ ਹੁੰਦੀਆਂ, ਕਿਤੋਂ ਕੁਝ ਨਹੀਂ ਲੱਭਿਆ ਹੈਗਾ।
ਹੂੰ ਹੂੰ ਕਹਿੰਦੇ ਕਿ ਕਹਿੰਦੇ ਕਿ ਲਵੇ ਲਾਉਣੇ ਕੋਈ ਕੁੱਤਾ ਨਹੀਂ ਛੱਡਿਆ, ਸਾਨੂੰ ਵੀਹ ਕੁੱਤੇ ਮਿਲ ਗਏ ਰਸਤੇ ਦੇ ਵਿੱਚ, ਸੜਕ ਦੇ ਉੱਤੇ ਖੇਤਾਂ 'ਚ ਸੁੱਤੇ ਪਏ ਮਿਲ ਗਏ। ਹੋਰ ਤਾਂ ਦੱਸਦੇ ਤੁਹਾਨੂੰ, ਜਿਹੜੀ ਮੱਕੀਆਂ 'ਚ ਰਿਹਾਗਾ, ਜੇ ਉਹ ਇੰਨੇ ਦਿਨਾਂ ਦਾ ਮਹੀਨਾ ਹੋ ਗਿਆ ਗੱਲ ਉੱਡੀ ਨੂੰ, ਮਹੀਨੇ ਦੇ ਵਿੱਚ ਯਾਰ ਉਹਨੇ ਕੁਝ ਵੀ ਨਹੀਂ ਖਾਧਾ ਹੋਊਗਾ, ਸੋਚਣ ਵਾਲੀ ਗੱਲ ਨਹੀਂ। ਜੇ ਖਾਧਾ ਗਾ ਤਾਂ ਐਂ ਤਾਂ ਹੈ ਨਹੀਂ ਵੀ ਹੱਡੀਆਂ ਸੁਧੇ ਖਾ ਗਿਆ ਹੋਊਗਾ। ਪੂਛ, ਕੋਈ ਪੈਰ, ਕੋਈ ਨਹੁੰ, ਕੋਈ ਨੱਕ, ਕੋਈ ਹੱਡੀ ਤਾਂ ਛੱਡੀ ਹੋਊਗੀ ਨਾ ਵੀ ਮੱਕੀ ਦੇ ਵਿੱਚ ਉਹਨੇ।
ਹਾਂ, ਹੱਡੀ ਵੀ ਨਹੀਂ ਮਿਲੀ ਹੈਗੀ ਕਿਸੇ ਕੋਈ ਵੀ।
ਕੁਝ ਵੀ ਨਹੀਂ ਹੈਗਾ। ਮੈਨੂੰ ਲੱਗਦਾ ਕੁੱਲ ਮਿਲਾ ਕੇ ਉਹੀ ਅਫਵਾਹ ਉਡਾਈ ਹੋਈ ਹੈਗੀ। ਤੇ ਜੇ ਤੁਹਾਨੂੰ ਮਿਲਦਾ ਗਾ ਕਿਤੇ, ਮੰਨ ਲਾ ਮੰਨ ਲਓ ਅਗਰ ਤੁਹਾਡੇ ਖੇਤ ਆਉਂਦਾ, ਤੁਸੀਂ ਦੇਖਦੇ ਹੋ, ਤਾਂ ਉੱਪਰ ਨੰਬਰ ਪਾਇਆ ਹੋਇਆ ਹੈਗਾ ਇੱਕ, ਤੁਸੀਂ ਇਹ ਵਨ ਵਿਭਾਗ ਵਾਲਿਆਂ ਦਾ, ਬਰਨਾਲੇ ਦਾ ਨਹੀਂ ਹੈਗਾ ਇਹ, ਚੰਡੀਗੜ੍ਹ ਵਾਲਿਆਂ ਦਾ, ਮੋਹਾਲੀ ਵਾਲਿਆਂ ਦਾ। ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰਿਓ, ਇਹਨਾਂ ਨੂੰ ਦੱਸਿਓ ਕਿ ਸਾਡੇ ਉਰੇ ਕੀ ਮੰਨ ਲਾ ਦਿੱਕਤ ਆਈ ਹੈਗੀ, ਸਾਨੂੰ ਵੀਡੀਓ ਬਣਾ ਕੇ ਭੇਜੋ, ਪ੍ਰੂਫ ਭੇਜੋ। ਕਿਉਂਕਿ ਬਰਨਾਲੇ ਵਾਲੇ ਤਾਂ ਬਈ ਆਪਣੀ ਡਿਊਟੀ ਨਿਭਾ ਕੇ ਗਏ ਨੇ ਪ੍ਰੋਪਰਲੀ। ਉਹ ਕਹਿੰਦੇ ਆਏ ਸੀ, ਜਿੱਥੇ ਕਿਹਾ ਸੀ ਕਿ ਆ ਮੱਕੀ ਦੇ ਵਿੱਚ ਵੀ ਅਹ, ਚੀਤਾ ਹੈਗਾ, ਉਹ ਤਾਂ ਮੱਕੀ ਦੇ ਵਿੱਚ ਵੜ ਗਏ ਸੀਗੇ ਬਿਨਾਂ ਕੋਈ ਸੋਚੇ ਸਮਝੇ ਵੀ ਹਾਂ ਦੇਖਦੇ ਕਿੱਥੇ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਸੀ ਯਾਰ ਵੀ ਕੁਝ ਨਹੀਂ ਹੈਗਾ ਇੱਥੇ ਕੁੱਲ ਮਿਲਾ ਕੇ ਨਾ।
ਜਿਹੜੇ ਉਹ ਪੈਰਾਂ ਦੇ ਨਿਸ਼ਾਨ ਨੇ, ਉਹ ਕਹਿੰਦੇ ਕੋਈ ਵੱਡਾ ਜਾਨਵਰ ਹੋ ਸਕਦਾ ਹੈ, ਵੱਡਾ ਕੁੱਤਾ ਹੋ ਗਿਆ, ਬੁਲੀ ਹੋ ਗਿਆ, ਵੀ ਇਦਾਂ ਦੇ ਨਿਸ਼ਾਨ ਹੋ ਸਕਦੇ ਨੇ ਉਹਦੇ, ਵੀ ਚੀਤੇ ਦੇ ਨਹੀਂ ਹੈਗੇ।
ਹੂੰ ਹੂੰ
ਉਹ ਬਰਨਾਲੇ ਦੇ ਵਣ ਵਿਭਾਗ ਤੱਕ ਕਹਿ ਗਏ ਸਾਫ਼।
ਹੂੰ ਕਿਉਂਕਿ ਜਿਹੜੇ ਪੈਰਾਂ ਦੇ ਨਿਸ਼ਾਨ ਦਿਖਾਏ ਜਾ ਰਹੇ ਨੇਗੇ, ਕਹਿੰਦੇ ਵੀ ਜਿਹੜਾ ਚੀਤਾ ਹੁੰਦਾ ਜਾਂ ਸ਼ੇਰ ਹੁੰਦਾਗਾ, ਉਹਦੇ ਤਾਂ ਟਾਈਗਰ ਹੁੰਦਾਗਾ, ਤਾਂ ਉਹਦੇ ਤਾਂ ਪੈਰਾਂ ਦੇ ਨਿਸ਼ਾਨ ਮਿਲਦੇ ਨਹੀਂ ਹੈਗੇ। ਲੋਕ ਬਈ ਉਹੀ ਖੇਤਾਂ 'ਚ ਜਾ ਜਾ ਕੇ, ਹੁਣ ਮੈਂ ਮੰਨ ਲਓ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹੈਗਾ, ਮੈਂ ਬਾਈ ਨਾਲ ਆਇਆ ਹੈਗਾ, ਆ ਸਾਹਮਣੇ ਇੱਕ ਖੇਤ ਆ ਨਾ, ਸਾਰੇ ਖੇਤ ਨੇ ਸਾਹਮਣੇ ਇੱਧਰ, ਮੰਨ ਲਓ ਇੱਥੇ ਖੜਾ ਕੇ ਮੈਂ ਬਾਈ ਨੂੰ ਪੁੱਛਣ ਲੱਗ ਜਾ, ਬਾਈ ਤੁਸੀਂ ਚੀਤਾ ਦੇਖਿਆ ਰਾਤ? ਇਹ ਤਾਂ ਮੇਰੇ ਨਾਲ ਆਏ ਨੇ, ਤਾਂ ਕਹੂ ਬਈ ਵੀ ਹਾਂ ਬਈ ਮੈਂ ਤਾਂ ਰਾਤ ਦੇਖਿਆਗਾ, ਐਂ ਹੋ ਗਿਆ ਸੀ, ਐਂ ਹੋ ਗਿਆ ਸੀ। ਮਤਲਬ ਸਟੋਰੀ ਇੱਕ ਪ੍ਰੋਪਰ ਪਲੈਨਿੰਗ ਕਰਕੇ ਇੱਕ ਸਟੋਰੀ ਬਣਾ ਕੇ ਦੱਸ ਦਾਂਗੇ, ਸਾਡੀ ਵੀਡੀਓ ਚੱਲ ਜੂਗੀ। ਤਾਂ ਉਹੀ ਆ ਕਿ ਲੋਕਾਂ ਦਾ ਬੇਵਕੂਫ ਨਾ ਬਣਾਇਆ ਜਾਵੇ। ਅਗਰ ਹੈਗਾ ਕੋਈ ਚੀਤਾ ਸੱਚਮੁੱਚ ਕਿਸੇ ਨੂੰ ਦਿਖਦਾ ਹੈਗਾ ਤਾਂ ਆਹ ਨੰਬਰ ਤੇ ਕੰਟੈਕਟ ਕਰੋ। ਐਵੇਂ ਨਾ ਤੀਏ ਦਿਨ ਚੱਕ ਕੇ ਮੂੰਹ ਵੀਡੀਓ ਪਾ ਲਿਆ ਕਰੋ, ਬਾਈ ਚੀਤਾ ਆ ਗਿਆ, ਬਾਈ ਚੀਤਾ ਆ ਗਿਆ, ਬਾਈ ਸ਼ੇਰ ਆ ਗਿਆ, ਉਹੀ ਲੋਕਾਂ ਨੂੰ ਡਰਾਈ ਜਾਂਦੇ ਹੋ ਯਾਰ। ਬਾਕੀਆਂ ਨੂੰ ਵੀ ਲੋਕ ਕਹਿੰਦੇ ਕਹਿੰਦੇ ਅਸੀਂ ਜਿਵੇਂ ਇੱਥੇ ਆਪਣਾ ਪਿੰਡ ਸੀਗਾ ਹਰੀਗੜ੍ਹ ਸੀਗਾ ਤੇ ਨਾਲ ਸੀਗਾ ਪਠਲਾਂ, ਪਠਲਾਂ ਦੇ ਵਿੱਚ ਉਹ ਕਹਿੰਦੇ ਬਾਈ, ਕਹਿੰਦੇ ਅਸੀਂ ਰਾਤ ਨੂੰ, ਇੱਕ ਬਾਈ ਮਿਲਿਆ ਸੀਗਾ, ਕਹਿੰਦਾ ਅਸੀਂ ਰਾਤ ਨੂੰ ਚਾਰ ਚਾਰ ਵਜੇ ਤੱਕ ਖੇਤ ਕੰਮ ਕਰੀ ਜਾਂਦੇ ਹੈਗੇ ਰੋਜ਼ ਮੰਗੂ ਹਨਾ, ਤੇ ਕਹਿੰਦਾ ਸਾਨੂੰ ਤਾਂ ਯਾਰ ਕਿਤੇ ਦਿਖਿਆ ਨਹੀਂ ਹੈਗਾ, ਲੋਕਾਂ ਨੂੰ ਪਤਾ ਨਹੀਂ ਕਿਹੜੇ ਵੇਲੇ ਦਿਖ ਗਿਆ।
ਪੱਠਲਾਂ।
ਇਹ ਵੀ ਸੋਚਣ ਵਾਲੀ ਗੱਲ ਆ। ਤਾਂ ਕੁੱਲ ਮਿਲਾ ਕੇ ਇਹੀ ਆ ਮਿੱਤਰੋ, ਜੇ ਤੁਹਾਨੂੰ ਦਿਖਦਾ ਹੈਗਾ, ਸੱਚਮੁੱਚ ਹੈਗਾਗਾ, ਤੁਹਾਨੂੰ ਦਿਖਿਆ ਹੈਗਾ, ਤਾਂ ਆਹ ਨੰਬਰ ਤੇ ਕੰਟੈਕਟ ਕਰ ਲਿਓ। ਮਤਲਬ ਇਨ ਫਿਊਚਰ ਦੇ ਵਿੱਚ ਅੱਜ ਤੋਂ ਬਾਅਦ ਤੁਹਾਨੂੰ ਜੇ ਦਿਖੇ ਤਾਂ ਕੋਈ ਨਹੀਂ, ਐਵੇਂ ਅਫਵਾਹ ਨਾ ਉਠਾਓ, ਨਾ ਉਡਾਓ, ਇਹਦਾ ਖਾਮਿਆਜ਼ਾ ਪਤਾ ਨਹੀਂ ਕੀ ਭੁਗਤਣਾ ਪਵੇ ਲੋਕ।